ਆਪਾਂ ਕਰ ਲਿਆ ਗਰਮ ਤੇ ਇਹਨੂੰ ਥੋੜਾ ਘੱਟ ਹੀ ਗੈਸ ਤੇ ਰੱਖਿਓ, ਮਤਲਬ ਘੱਟ ਅੱਗ ਤੇ ਇਹਨੂੰ ਥੋੜਾ ਜਿਹਾ ਗਰਮ ਕਰਨਾ, ਜ਼ਿਆਦਾ ਨਾ ਰੱਖਿਓ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਆਪਣਾ ਦੇਸੀ ਘੀ, ਕਿਉਂਕਿ ਆਪਣਾ ਦੇਸੀ ਘੀ ਦੇ ਵਿੱਚ ਸਾਰਾ ਕੁਝ ਭੁੰਨਣਾ ਹੈ। ਤੋਂ ਪਹਿਲਾਂ ਹੁਣ ਆਪਾਂ ਚਾਰ ਗੂੰਦ ਭੁੰਨਾਂਗੇ, ਠੀਕ ਆ। ਇਹ ਪਾ ਕੇ ਦੇਖਿਓ, ਇਹਦਾ ਅਲੱਗ ਹੀ ਸਵਾਦ ਆ ਤੇ ਇਹਦੇ ਜਾਨ ਬੜੀ ਪੈਂਦੀ ਸਰੀਰ ਦੇ ਵਿੱਚ ਪਾਉਣ ਦੇ ਨਾਲ। ਪਤਾ ਹੈ ਜਿਹੜਾ ਚਾਰ ਗੂੰਦ ਹੁੰਦਾ ਆ, ਇਹ ਆਪਣਾ ਹੱਡੀਆਂ ਜੋੜਾਂ ਦੇ ਦਰਦ ਆ ਉਹਨਾਂ ਲਈ ਬਹੁਤ ਵਧੀਆ, ਉਹਨਾਂ ਦਾ ਮਾਹਿਰ ਆ, ਡਾਕਟਰ ਆ ਇੱਕ ਤਰ੍ਹਾਂ ਦਾ ਇਹ। ਸਰੀਰ 'ਚ ਤੁਹਾਨੂੰ ਕੋਈ ਵੀ ਕਮਜ਼ੋਰੀ ਆਉਂਦੀ ਆ, ਹੱਡੀਆਂ 'ਚ ਕੜਕੜ ਦੀ ਆਵਾਜ਼ ਆਉਂਦੀ ਆ, ਇੱਕ ਵਾਰ ਇਹਨੂੰ ਆਪਣਾ ਪੰਜੀਰੀ ਦੇ ਵਿੱਚ ਤੁਸੀਂ ਪਾ ਕੇ ਦੇਖਿਓ, ਦੇਖਿਓ ਕਿੱਦਾਂ ਤੁਹਾਡਾ ਸਰੀਰ ਨਵਾਂ ਨਕੋਰ ਹੁੰਦਾ। ਦੇਖ ਸਕਦੇ ਆ ਕਿ ਜਦੋਂ ਥੋੜੀ ਜਿਹੀ ਅੱਗ ਤੋਂ ਬਾਅਦ ਇਹ ਭੁੰਨ ਹੋ ਜੂਗੀ ਜਿਹੜਾ ਚਾਰ ਗੂੰਦ ਪਾਇਆ ਹੈ ਆਪਾਂ ਦੇਸੀ ਘੀ ਦੇ ਵਿੱਚ। ਇਹ ਦੇਖੋ ਜਿੱਦਾਂ ਮਖਾਣੇ ਹੁੰਦੇ ਆ, ਖਿੱਲਾਂ ਹੁੰਦੇ ਆ, ਇਦਾਂ ਇਹ ਭੁੰਨ ਹੋ ਰਹੀ ਆ। ਦੇਖੋ ਇਹਦਾ ਰੰਗ ਰੁੰਗ ਬਦਲ ਗਿਆ ਨਾ, ਜਿੱਦਾਂ ਖਿੱਲਾਂ ਹੁੰਦੀਆਂ ਐਵੇਂ ਇਹ ਤਲ ਹੋ ਗਿਆ ਇੱਕ ਤਰ੍ਹਾਂ ਦਾ। ਪਰ ਇੱਕ ਚੀਜ਼ ਦਾ ਧਿਆਨ ਰੱਖਿਓ, ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਪਕਾਉਣੀ ਹੈ ਇਹਨੂੰ ਥੱਲੇ ਨਹੀਂ ਲੱਗਣ ਦੇਣਾ। ਜਿੱਦਾਂ ਆਪਾਂ ਤੜਕਾ ਨਹੀਂ ਨਾ ਥੱਲੇ ਲੱਗਣ ਦਿੰਦੇ, ਉਦਾਂ ਹੀ ਬਸ ਇਹਨੂੰ ਥੱਲੇ ਨਹੀਂ ਲੱਗਣ ਦੇਣਾ। ਜੇ ਥੱਲੇ ਲੱਗ ਗਿਆ ਇਹਨੇ ਜਲ ਜਾਣਾ, ਇਹਨੇ ਫਿਰ ਤੁਹਾਡੇ ਖਾਣ ਦੇ ਵਿੱਚ ਸਵਾਦ ਖਰਾਬ ਕਰੂਗੀ ਤੇ ਟੇਸਟ ਆਊਗਾ ਇਹਦਾ ਜਲੇ ਹੋਏ ਦਾ। ਆਪਣਾ ਹੁਣ ਚਾਰ ਗੁੰਦ ਹੋ ਗਿਆ ਰੈਡੀ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਪਲੇਟ ਦੇ ਵਿੱਚ। ਬਾਕੀ ਦਾ ਜਿਹੜੀ ਆਪਣੀ ਹੁਣ ਆਪਾਂ।